ਆ ਪਿਆ ਥੋੜਾ ਜਿਹਾ ਸਮਾਨ ਜਾ, ਆ ਵੀ ਚੱਕ ਲਈਏ। ਚੱਲ ਹੁਣ ਤਾਂ ਗਰਮੀ ਵੀ ਬਾਹਲੀ ਹੋ ਗਈ, ਧੁੱਪ ਵੀ ਬਾਹਲੀ ਕੱਢ ਕੇ ਰੱਖਦਾ ਹੈ, ਛਾਂ ਜੀ ਆ ਗਈ ਹੁਣ ਤਾਂ। ਮੈਨੂੰ ਤਾਂ ਐਂ ਲੱਗਦਾ ਹੈ ਵੀ ਆਪਾਂ ਇੱਥੇ ਹੀ ਬਹਿ ਜਾਂਦੇ ਯਾਰ, ਦਸ ਮਿੰਟ ਨਾਲੇ ਆਰਾਮ ਕਰ ਲੈਨੇ ਆ ਤੇ ਆਰਾਮ ਕਰਕੇ ਫੇਰ ਹੀ ਗਾਹਾਂ ਚੱਲਾਂਗੇ। ਗਾਹਾਂ ਕਰਦੀ ਕਿਤੇ ਗੱਟਾ ਵੀ ਲੈ ਜੇ ਕੋਈ ਚੱਕ ਕੇ, ਕਬਾੜ ਹੀ ਪੱਲੇ ਰਹਿ ਜੇ। ਕੱਲੇ ਕਬਾੜ ਦਾ ਕੀ ਕਰਾਂਗੇ? ਤੜਕੇ ਦੇ ਤੁਰੇ ਫਿਰਦੇ ਆ ਯਾਰ, ਹੁਣ ਦਸ ਮਿੰਟ ਆਰਾਮ ਕਰਦੇ ਆ, ਫੇਰ ਚੱਲਾਂਗੇ ਘਰੇ।
ਭਾਈ ਸਾਹਿਬ, ਭਾਈ ਸਾਹਿਬ, ਇੱਥੋਂ ਦੀ ਕੋਈ ਕੁੜੀ ਨਹੀਂ ਜਾਂਦੀ ਦੇਖੀ?
ਹਾਂ ਜੀ, ਇੱਥੋਂ ਦੀ ਇੱਕ ਕੁੜੀ ਲੰਗੀ ਸੀਗੀ ਜੀ, ਇਹ ਹੁਣੇ ਹੀ ਐ ਜਾਂਦੀ ਸੀ ਛੇਤੀ ਛੇਤੀ।
ਇੱਧਰ ਦੀ ਆ?
ਹਾਂ ਜੀ ਹਾਂ, ਇੱਧਰ ਹੀ ਗਈ ਹੈ ਜੀ।
ਠੀਕ ਹੈ ਬਾਈ, ਠੀਕ ਹੈ।
ਇਹਨੂੰ ਕੀ ਹੋ ਗਿਆ? ਮੈਨੂੰ ਤਾਂ ਐ ਲੱਗਦਾ ਇਹਦੇ ਘਰ ਘੁਰ ਵਾਲੀ ਹੋਊਗੀ ਯਾਰ। ਲੜਕੀ ਤਾਂ ਸੋਹਣੀ ਸੀ ਯਾਰ, ਐ ਤਾਂ ਭੱਜਣ ਵਾਲਿਆਂ ਚ ਤਾਂ ਸੀ ਨਹੀਂ। ਓਏ ਚੱਲ ਆਪਾਂ ਕੀ ਲੈਣਾ ਯਾਰ, ਆਪਾਂ ਕਬਾੜ ਇਕੱਠਾ ਕਰਨਾ ਤੇ ਵੇਚਣਾ, ਤੂੰ ਤਾਂ ਹੋਰ ਹੀ ਕੁਝ ਸੋਚਣ ਲੱਗ ਜਾਂਦਾ। ਰਹਿਣ ਦੇ, ਤੂੰ ਆਪਦਾ ਆਰਾਮ ਕਰ।
ਵੇ ਭਾਈ, ਜਿਹੜਾ ਤੇਰੇ ਕੋਲ ਗੱਟਾ ਸੀ ਉਹ ਕਿੱਧਰ ਗਿਆ?
ਕਿਹੜਾ ਗੱਟਾ ਭਾਈ? ਮੇਰੇ ਕੋਲ ਕਿਹੜਾ ਗੱਟਾ ਸੀ? ਹੈਂ, ਤੂੰ ਗੱਟੇ ਤੋਂ ਕੀ ਕਰਾਉਣਾ ਮੇਰੇ ਕਬਾੜ ਵਾਲੇ ਗੱਟੇ ਤੋਂ?
ਵੇ ਭਾਈ, ਤੂੰ ਐਂ ਦੱਸ, ਉਹ ਗੱਟਾ ਗਿਆ ਕਿੱਧਰ?
ਉਹ ਪਹਿਲਾਂ ਤੂੰ ਕੰਮ ਦੱਸ ਵੀ ਕਰਨਾ ਕੀ ਹੈ। ਉਹ ਤਾਂ ਮੇਰਾ ਗੱਟਾ ਹੈ, ਮੈਂ ਕੀ ਦੱਸਣਾ ਤੈਨੂੰ ਉਹਦਾ? ਪਹਿਲਾਂ ਤੂੰ ਕੰਮ ਦੱਸ ਵੀ ਕਰਨਾ ਕੀ ਹੈ ਗੱਟੇ ਦਾ ਤੂੰ।
ਉਹ ਕਾਵਲਿਆ ਬੰਦਿਆ, ਤੇਰੇ ਗੱਟੇ 'ਚ ਮੈਂ ਦੋ ਲੱਖ ਰੁਪਈਆ ਰੱਖਿਆ ਸੀ।
ਮੈਨੂੰ ਤਾਂ ਪਤਾ ਸੀ ਵੀ ਉਸ ਵਿੱਚ ਕੀ ਹੈ। ਮੈਂ ਤਾਂ ਇੱਕ ਕਬਾੜ ਵਾਲੀ ਗੱਡੀ ਆਈ ਤੇ ਮੈਂ ਤਾਂ ਉਸ ਨੂੰ ਵੇਚ ਦਿੱਤਾ। ਮੈਨੂੰ ਕੀ ਪਤਾ ਸੀ ਵੀ ਤੂੰ ਉਸ ਵਿੱਚ ਦੋ ਲੱਖ ਰੁਪਏ ਰੱਖੇ।
ਮੈਨੂੰ ਤੂੰ ਉਹ ਗੱਟਾ ਦੇ ਦੇ, ਤੈਨੂੰ ਮੈਂ ਦਸ ਹਜ਼ਾਰ ਰੁਪਈਆ ਦੇ ਦੂੰਗੀ। ਮੈਨੂੰ ਦੱਸ ਨਾ ਕਿੱਥੇ ਆ ਉਹ ਗੱਟਾ?
ਮੈਂ ਕੋਈ ਕਬਾੜ ਵਾਲਾ ਆਇਆ ਸੀ, ਮੈਂ ਉਸ ਨੂੰ ਦੇ ਦਿੱਤਾ ਗੱਟਾ। ਮੈਨੂੰ ਤੇਰੇ ਪੈਸਿਆਂ ਦਾ ਕੀ ਪਤਾ ਸੀ? ਪਹਿਲੀ ਗੱਲ ਤਾਂ ਇਹ ਹੈ ਵੀ ਤੈਨੂੰ ਮੇਰੇ ਕਬਾੜ ਵਾਲੇ ਗੱਟੇ ਵਿੱਚ ਪੈਸੇ ਰੱਖਣ ਦੀ ਕੀ ਜ਼ਰੂਰਤ ਸੀ? ਤੂੰ ਮੈਨੂੰ ਘੱਟੋ ਘੱਟ ਪੁੱਛਣਾ ਤਾਂ ਸੀ, ਦੱਸਣਾ ਤਾਂ ਸੀ। ਮੈਂ ਤਾਂ ਕਬਾੜ ਵੇਚਣ ਵਾਲਾ, ਮੈਨੂੰ ਕਬਾੜ ਲੈਣ ਵਾਲਾ ਕੋਈ ਟੱਕਰਿਆ ਤੇ ਮੈਂ ਚੱਕ ਕੇ ਗੱਟਾ ਉਸ ਨੂੰ ਵੇਚ ਦਿੱਤਾ। ਮੈਨੂੰ ਕੀ ਪਤਾ ਸੀ?
ਤੂੰ ਪਾਗਲਾਂ ਕਿ ਅੰਨਾ? ਚਿੱਕ ਕਰਕੇ ਵੇਚਣਾ ਸੀ ਗੱਟੇ ਨੂੰ।
ਓਹੋ, ਜੇ ਮੈਨੂੰ ਪਤਾ ਹੁੰਦਾ ਕੀ ਮੈਂ ਆਪਣਾ ਨੁਕਸਾਨ ਕਰਦਾ? ਕੀ ਜਾਣ ਬੁੱਝ ਕੇ ਦਸ ਹਜ਼ਾਰ ਤਾਂ ਤੁਸੀਂ ਦੇ ਰਹੇ ਹੋ, ਮੈਂ ਕਿਉਂ ਆਪਦਾ ਨੁਕਸਾਨ ਕਰਦਾ? ਮੈਨੂੰ ਕੀ ਪਤਾ, ਮੈਂ ਉਹ ਕਬਾੜ ਵਾਲੇ ਨੂੰ ਵੇਚ ਦਿੱਤਾ ਤੇ ਉਹ ਲੈ ਕੇ ਚਲਾ ਗਿਆ। ਚੁੱਪ ਕਰਕੇ ਜਾ, ਭਾਲ ਲੱਗ ਕੇ ਜਾ ਕੇ।
ਬਹੁਤ ਮਾੜਾ ਹੋਇਆ, ਪਤਾ ਨਹੀਂ ਹੁਣ ਕਿੱਥੇ ਮਿਲੂਗਾ ਉਹ।
ਮੈਨੂੰ ਨਹੀਂ ਪਤਾ ਕਿੱਧਰ ਗਿਆ ਕਬਾੜ ਵਾਲਾ, ਅੱਗੇ ਜਾ ਕੇ ਦੇਖ।
ਪਤਾ ਨਹੀਂ ਕਿਵੇਂ ਲਿਆਈ ਸੀ ਦੋ ਲੱਖ ਰੁਪਈਆ ਮਿਹਨਤ ਨਾਲ, ਦੋ ਲੱਖ ਰੁਪਈਆ ਚਲਿਆ ਗਿਆ ਬੇਕੂਫਾ ਕਿਤੋਂ ਲਿਆ, ਮਿਹਨਤ ਕਰਕੇ ਲਿਆਈ ਸੀ ਮੈਂ।
ਦੋ ਲੱਖ ਰੁਪਏ ਇਸ ਵਿੱਚ? ਓਹੋ।
ਇਹਦੇ ਵਿੱਚ ਤਾਂ ਬਹੁਤ ਸਾਰੇ ਪੈਸੇ ਨੇ। ਉਹ ਲੜਕੀ ਸੱਚ ਕਹਿ ਰਹੀ ਸੀ, ਮੇਰੇ ਗੱਟੇ 'ਚ ਉਹ ਇੰਨੇ ਪੈਸੇ ਪਾ ਕੇ ਚਲੀ ਗਈ। ਆਪਾਂ ਨੂੰ ਤਾਂ ਨਜ਼ਾਰਾ ਆ ਗਿਆ। ਮੈਂ ਤਾਂ ਅੱਜ ਤੋਂ ਬਾਅਦ ਐਸ਼ ਕਰੂੰਗਾ। ਚੱਲ, ਅੱਜ ਤੱਕ ਤਾਂ ਇੰਨੀ ਕਮਾਈ ਕਦੇ ਇਕੱਠੀ ਹੋਈ ਵੀ ਨਹੀਂ ਜ਼ਿੰਦਗੀ ਵਿੱਚ। ਚੱਲ, ਅੱਜ ਤਾਂ ਗਰਮੀ ਵੀ ਬਹੁਤ ਹੈ ਤੇ ਨਜ਼ਾਰੇ ਵੀ ਬਹੁਤ ਹੈ। ਦੇਖਦੇ ਹਾਂ ਹੁਣ ਕੀ ਬਣਦਾ। ਉਹ ਭਾਈ ਸਾਹਿਬ, ਤੁਸੀਂ ਤੁਸੀਂ ਉਹੀ ਹੋ ਨਾ ਜਿਹੜੇ ਸਵੇਰੇ ਸਵੇਰੇ ਤੜਕੇ ਮੈਨੂੰ ਮਿਲੇ ਸੀਗੇ ਤੇ ਲੜਕੀ ਭਾਲ ਰਹੇ ਸੀ? ਕੀ ਲੜਕੀ ਇੱਥੇ ਆ ਗਈ?
ਕਿੱਥੋਂ ਥੇ ਆ ਗਈ? ਮੈਂ ਤਾਂ ਉਹਦੇ ਮਗਰ ਮਗਰ ਫਿਰਦਾ ਰਿਹਾ, ਮੈਨੂੰ ਤਾਂ ਕਿਤੇ ਨਹੀਂ ਥਿਆਈ, ਨਾ ਮਿਲੀ ਹੈ ਕਿਸੇ ਪਾਸੇ ਉਹ।
ਵੈਸੇ ਤੂੰ ਉਹਨੂੰ ਭਾਲਣ ਵਾਸਤੇ ਉਹਦੇ ਮਗਰ ਕਿਉਂ ਪਿਆ ਸੀ, ਕਾਹ ਤੋਂ?
ਕੀ ਦੱਸਾਂ ਭਾਈ ਸਾਹਿਬ, ਮੈਂ ਤਾਂ ਆਪਣੇ ਖਾਤੇ ਵਿੱਚੋਂ ਪੈਸੇ ਕਢਵਾ ਕੇ ਲਿਆਇਆ ਸੀ ਤੇ ਪਿੰਡ ਭੇਜਣੇ ਸੀ। ਮੇਰੀ ਭੈਣ ਦਾ ਵਿਆਹ ਹੈ ਤੇ ਜਦੋਂ ਮੈਂ ਬੈਗ 'ਚ ਪੈਸੇ ਪਾਉਣ ਲੱਗਿਆ ਤਾਂ ਖੋ ਕੇ ਭੱਜ ਗਈ। ਮੈਂ ਉਹਦੇ ਮਗਰ ਮਗਰ ਭੱਜਿਆ ਤੇ ਕਿਤੇ ਮਿਲੀ ਹੀ ਨਹੀਂ। ਹੁਣ ਮੈਂ ਉਹੀ ਸੋਚ ਰਿਹਾਗਾ ਕਿ ਮੇਰੀ ਭੈਣ ਦਾ ਵਿਆਹ ਹੈ, ਕਿਵੇਂ ਹੋਊਗਾ ਤੇ ਘਰ ਵਾਲਿਆਂ ਨੂੰ ਕੀ ਜਵਾਬ ਦੇਊਂਗਾ। ਇੰਨੀ ਮਿਹਨਤ ਕਰਕੇ ਸਾਰਿਆਂ ਨੇ ਪੈਸੇ ਜੋੜੇ ਸੀ, ਹੁਣ ਉਹ ਪਿੰਡ ਭੇਜਣੇ ਆ। ਉਹੀ ਸੋਚ ਰਿਹਾ ਕੀ ਜਵਾਬ ਦੇਵਾਂ ਉਹਨਾਂ ਨੂੰ।
ਅੱਛਾ, ਉਹ ਤੁਹਾਡੇ ਪੈਸੇ ਲੈ ਕੇ ਭੱਜ ਰਹੀ ਸੀ, ਇਸ ਕਰਕੇ ਉਹਦੇ ਪਿੱਛੇ ਸੀ ਤੁਸੀਂ। ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ। ਚਲੋ ਖੈਰ ਛੋਟੇ ਭਰਾ, ਕੁਛ ਨਾ ਕੁਛ ਭਗਵਾਨ ਜ਼ਰੂਰ ਕਰੂਗਾ। ਜਦੋਂ ਬੇਟੀ ਦਿੱਤੀ ਹੈ ਤਾਂ ਸ਼ਾਦੀ ਵੀ ਜ਼ਰੂਰ ਹੋਵੇਗੀ। ਪਰੇਸ਼ਾਨ ਨਾ ਹੋ, ਹੋ ਜਾਣਾ ਹੈ ਜੋ ਕੁਛ ਹੋਣਾ ਹੈ। ਚਲੋ ਚੰਗਾ, ਮੈਂ ਚੱਲਦਾ ਹਾਂ। ਦੇਖੋ, ਭਗਵਾਨ ਨੇ ਜੋ ਕੁਝ ਲਿਖਿਆ ਹੈ ਨਾ, ਉਹ ਤਾਂ ਹੋਣਾ ਹੀ ਹੈ। ਸ਼ਾਦੀ ਹੈ ਭੈਣ ਦੀ, ਸਾਰੇ ਪਰਿਵਾਰ ਨੇ ਪੈਸੇ ਜੋੜੇ ਹੈ ਤੇ ਉਹ ਵੀ ਜੇਕਰ ਮੈਂ ਐਂ ਲੈ ਗਿਆ, ਇਹ ਮੇਰੀ ਮਿਹਨਤ ਥੋੜੀ ਹੈ। ਆਪਣੀ ਮਿਹਨਤ ਨਾਲ ਦਸ ਪੰਦਰਾਂ ਹਜ਼ਾਰ ਕਮਾ ਲੈਂਦੇ ਆ, ਉਹ ਬਹੁਤ ਹੈ। ਠੀਕ ਹੈ, ਨਹੀਂ ਨਹੀਂ, ਜੇਕਰ ਆਪਾਂ ਉਹਦੀ ਭੈਣ ਦੀ ਸ਼ਾਦੀ ਦੇ ਪੈਸੇ ਲੈ ਗਏ ਤਾਂ ਆਪਾਂ ਨੂੰ ਭਗਵਾਨ ਕਦੇ ਮਾਫ ਨਹੀਂ ਕਰੂਗਾ। ਇੱਕ ਮਨੁੱਖ ਹੀ ਤਾਂ ਅਜਿਹਾ ਇਨਸਾਨ ਬਣਾਇਆ ਹੈ ਜਿਹੜਾ ਗਲਤ ਤੇ ਸਹੀ ਦੀ ਪਹਿਚਾਣ ਕਰਦਾ ਹੈ। ਇਹ ਭਾਈ ਨੂੰ ਹੀ ਦੇ ਦਿੰਦਾ ਹਾਂ ਇਹ ਪੈਸੇ। ਭਾਈ ਸਾਹਿਬ, ਭਗਵਾਨ ਨੇ ਸਹੀ ਸਮੇਂ ਤੇ ਮੈਨੂੰ ਦਿਮਾਗ ਦੇ ਦਿੱਤਾ ਕਿ ਜੋ ਲੜਕੀ ਤੇਰੇ ਪੈਸੇ ਲੈ ਕੇ ਭੱਜ ਗਈ ਸੀ, ਉਹ ਪੈਸੇ ਮੇਰੇ ਕੋਲ ਹਨ। ਪਹਿਲਾਂ ਮੈਂ ਸੋਚਿਆ ਵੀ ਮੈਂ ਤੈਨੂੰ ਕੀ ਦੱਸਾਂ, ਉਹ ਪੈਸੇ ਮੇਰੇ ਗੱਟੇ ਵਿੱਚ ਰੱਖ ਕੇ ਚਲੀ ਗਈ ਸੀ, ਪਰ ਮੈਂ ਸੋਚਿਆ ਵੀ ਇਹ ਪੈਸੇ ਤੇਰੇ ਹੀ ਪੈਸੇ ਨੇ, ਆਪਾਂ ਕੀ ਕਰਨਾ ਇਹ ਪੈਸਿਆਂ ਨੂੰ ਰੱਖ ਕੇ। ਇਮਾਨਦਾਰੀ ਜਾਗ ਗਈ ਮੇਰੀ। ਪਹਿਲਾਂ ਤਾਂ ਮੈਂ ਸੋਚ ਲਿਆ ਸੀ ਕਿ ਵੀ ਇਹ ਪੈਸੇ ਲੈ ਕੇ ਚਲੇ ਜਾਈਏ, ਵੈਸੇ ਉਹ ਪੈਸੇ ਮੇਰੇ ਗੱਟੇ ਵਿੱਚ ਰੱਖ ਕੇ ਚਲੀ ਗਈ। ਹੁਣ ਉਹ ਪੈਸਿਆਂ ਦਾ ਮੈਂ ਕੀ ਕਰਾਂ? ਮੈਂ ਵੀ ਸੋਚਿਆ ਲੱਖ ਦੋ ਲੱਖ ਰੁਪਏ ਮਿਲ ਗਏ, ਆਪਾਂ ਤਾਂ ਨਜ਼ਾਰੇ ਲਵਾਂਗੇ। ਤੈਨੂੰ ਦੱਸਾਂ, ਪਹਿਲਾਂ ਮੈਂ ਇਹ ਪੈਸਿਆਂ ਨੂੰ ਲੁਕਾਉਣ ਦੀ ਵੀ ਸੋਚ ਰਿਹਾ ਸੀ, ਪਰ ਜੇ ਛੋਟੇ ਭਰਾ ਇਹ ਪੈਸੇ ਮੈਂ ਲੁਕਾ ਵੀ ਲਵਾਂਗਾ ਤਾਂ ਉੱਪਰ ਵਾਲਾ ਮੈਨੂੰ ਕਦੇ ਵੀ ਮਾਫ ਨਹੀਂ ਕਰੇਗਾ। ਇਹ ਤਾਂ ਤੁਹਾਡਾ ਪੈਸਾ ਹੈ, ਸਾਡਾ ਥੋੜੀ ਹੈ, ਸਭ ਗੱਟੇ ਵਿੱਚ ਪਾਇਆ ਹੋਇਆ ਹੈ। ਇਹ ਗੱਟਾ ਤਾਂ ਕਬਾੜ ਵਾਲਾ ਹੈ, ਇਹ ਸਾਰਾ ਤੁਸੀਂ ਐਵੇਂ ਜਿਵੇਂ ਹੀ ਲੈ ਜਾਓ, ਬੇਸ਼ੱਕ ਪਿੰਡ ਜਾਓ, ਬੇਸ਼ੱਕ ਸ਼ਹਿਰ ਜਾਓ, ਸਭ ਕਹਿਣਗੇ ਵੀ ਇਹ ਤਾਂ ਕਬਾੜ ਵਾਲਾ ਹੈ ਤੇ ਕੋਈ ਸ਼ੱਕ ਵੀ ਨਹੀਂ ਕਰੇਗਾ ਵੀ ਇਸ ਵਿੱਚ ਪੈਸੇ ਨੇ।
ਉਹ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਜੇਕਰ ਤੁਸੀਂ ਇਹ ਪੈਸੇ ਵਾਪਸ ਨਾ ਕਰਦੇ ਤਾਂ ਮੇਰੀ ਭੈਣ ਦਾ ਵਿਆਹ ਹੀ ਰੁਕ ਜਾਂਦਾ।
ਓਹੋ ਭਾਈ ਸਾਹਿਬ, ਐ ਨਹੀਂ ਰੁਕਦਾ ਹੁੰਦਾ ਵਿਆਹ ਸ਼ਾਦੀ, ਭਗਵਾਨ ਕਿਸੇ ਨਾ ਕਿਸੇ ਮੋੜ ਤੇ ਤਾਂ ਮਦਦ ਕਰ ਹੀ ਦਿੰਦਾ ਹੈ। ਹੁਣ ਮੇਰੇ ਮਨ ਵਿੱਚ ਲਾਲਚ ਹੋ ਗਿਆ ਕਿ ਮੈਂ ਪੈਸੇ ਨਹੀਂ ਦੇਵਾਂਗਾ। ਦੋ ਕਦਮ ਅੱਗੇ ਜਾ ਕੇ ਭਗਵਾਨ ਨੇ ਮੇਰਾ ਦਿਮਾਗ ਬਦਲ ਦਿੱਤਾ ਕਿ ਇਹ ਪੈਸੇ ਤੇਰੇ ਨਹੀਂ, ਉਸਦੇ ਹਨ। ਹੁਣ ਇਹ ਪੈਸੇ ਆਪਾਂ ਕੀ ਕਰਾਂਗੇ? ਮੈਂ ਨਾਲ ਦੀ ਨਾਲ ਆ ਗਿਆ ਤੈਨੂੰ ਪੈਸੇ ਦੇਣ ਵਾਸਤੇ। ਹੁਣ ਜਿਸ ਬੇਟੀ ਭੈਣ ਦਾ ਵਿਆਹ ਕਰਨਾ ਹੈ ਕਰੋ, ਮੈਂ ਪਾਪ ਤੋਂ ਬਚਿਆ, ਮੇਰੇ ਲਈ ਭਗਵਾਨ ਨੇ ਬਹੁਤ ਚੰਗਾ ਕੀਤਾ। ਛੋਟੇ ਭਰਾ, ਇੰਨੇ ਪੈਸੇ ਲੈ ਕੇ ਰੋਡ ਤੇ ਨਹੀਂ ਖੜਿਆ ਕਰਦੇ, ਇਸ ਨੂੰ ਲੈ ਕੇ ਛੇਤੀ ਜਾਓ ਤੁਸੀਂ ਆਪਦੇ ਘਰ ਵੱਲ, ਛੇਤੀ ਪਹੁੰਚੋ।
ਧੰਨਵਾਦ ਜੀ।